ਸਾਸ਼ੇ ਕਾ ਸ਼ਰੂ ਆਇ ਕੁਚ ਕਾ ਸ਼ਾ ਸ਼ੇ ਭਾਈ ਕੁਚੀ ਫਤੇ ਨਾ ਤੁਹਾਡਾ ਆਪਣਾ ਵੀਰ ਗੁਰਦੀਪ ਸਿੰਘ ਥੰਦੇ ਹੋਏ ਪੁਛਿਆ ਤਾਂ ਰਣ ਵਾਲਾ ਸ਼ੋ ਮੇਰਾ ਮੈਂ ਆਪ ਜੀ ਨੂੰ ਬੇਨਤੀ ਕਰਕੇ ਹਾਂ ਕਿ ਕਰੋਨਾ ਦੁਰਨ ਜਦੋਂ ਵੀ ਕੋਈ ਘਰ ਆਪਣੇ ਡਰ ਦੇ ਮਾਰੇ ਕੋਨਾ ਕੋਈ ਘਰ ਬਾਰ ਨਹੀਂ ਨਿਕਲਿਆ ਉਹ ਤੇ ਅਸੀਂ ਵੀ ਗੁਰੂ ਸਾਹਿਬ ਦੇ ਅਰਦਾਸ ਬੇਨਤੀ ਕਰਕੇ ਕਰੋੜ ਨਿਕਲੀ ਜਿੱਥੇ ਲੋੜ ਵਾਜਾਨੂੰ ਅਸੀਂ ਬੇਨਤੀ ਕੀਤੀ ਨੇ 3.5000 ਰਹਿਣ ਅੱਜ ਜਿਹੜਾ ਵੀ ਮੈਂ ਕੋਈ ਕੰਮ ਕਰਾਂ ਦਿਹਾੜੀ-ਤੇੜੀ ਕਰ ਰਿਹਾ ਹੂੰ ਜਿਹੜਾ ਮੇਰੇ ਕੋਲ ਪੈਸੇ ਜਿੰਮ ਵਿੱਚ ਵਧੇ ਉਹ ਮੈਂ ਲੋੜ ਵਧਾਤੀ ਸ਼ਿਭਾ ਕਰ ਦਿੰਦਾ ਹੋਰ ਮੈਂ ਆਜ ਤੱਕ ਕਿੰਨੇ ਵੀ ਨੌਜਵਾਨਾਂ ਵੀਰਾਂ ਨੂੰ ਦਸਾਤੀ ਸ਼ਿਭਾ ਕੀਤੀ ਅੱਜ ਲੋੜਦਾ ਬੰਦਿਆਂ ਨੂੰ ਤਾਂ ਸਾਰਾਤ ਗਰੀਬ ਦਿੱਤੀਆਂ ਅੱਜ ਮੈਨੂੰ ਇੱਕ ਨਾਂ ਦੇ ਹੈ ਕ ਨਾਂ ਵਾਸਤੇ ਮੈਨੂੰ ਸ਼ੇਨ ਦੀ ਲੋੜ ਪਈ ਜਿੱਥੇ ਮੈਨੂੰ ਮਸ਼ੀਨ ਦੇਣ ਵਾਲੇ ਨੇ 15000 ਰੁਪਏ ਦਾ ਮੈਨੂੰ ਦਿੱਤਾ ਅੱਧ ਪੀਜੀਾ ਚੰਡੀਗੜ੍ਹ ਦੇ ਵਿੱਚ ਆਪਣੇ ਘਰ ਨਾਲ ਦੇ ਇਲਾਜ ਵਾਸਤੇ ਗਿਆ ਜਿੱਥੇ ਡਾਕਟਰ ਨੇ ਮੈਨੂੰ 6 ਲੱਖ ਰੁਪਏ ਦਾ ਮੈਨੂੰ ਜਵਾਬ ਦਿੱਤਾ ਪਰ ਮੈਰੇ ਕੋ ਕੁਝ ਨਾ ਹੋਣ ਕਰਕੇ ਮੈਂ ਕੁਝ ਕਰ ਨਹੀਂ ਸਕਿਆ ਅੱਜ ਜਿੱਥੇ ਮੈਨੂੰ ਆਪਣਾ ਕਾਰਚਣਉਣ ਵਾਸਤੇ ਜਿੱਥੇ ਮੈਨੂੰ ਭਈ ਮੈਨੂੰ ਅੱਜ ਸਾਰਾ ਦਿਨ ਤਿਆਰੀ ਵਿੱਚ ਤਿਆਰੀ ਕਰਨ ਲਈ ਮੇਰੀ ਮੁਝੂਰੀ ਹੋਇਆ ਆਪਣੇ ਘਰ ਦਾ ਇਲਾਜ ਕਰਵਾਉਣ ਲਈ ਨਹੀਂ ਤਾਂ ਮੈਂ ਅੱਜ ਮੇਰੇ ਤੇ ਕੰਨ ਨਾ ਬੰਦ ਹੋ ਜਿਆ ਤਾਂ ਕਾ ਮੈਂ ਕੀ ਤਾਂ ਕੀ ਕਮਲ ਲੈਂਦਾ ਹੁਣ ਮੈਂ ਆਪਣੇ ਅਦਾ ਹਲਾਜ ਲਈ ਕਿਸੇ ਕੋ ਜਨਨ ਨੂੰ ਬੇਨਤੀ ਕੀਤੀ ਪਰ ਕਿਸੇ ਦਾ ਜਵਾਬ ਨਹੀਂ ਆਇਆ ਤੇ ਮੈਂ ਆਮਦਮੀ ਸਰਕਾਰ ਆਉਣ ਤੋਂ ਪਹਿਲਾਂ ਆਮ ਪੁਲਰ ਐਮਐਲਏ ਫੋਇਪੁਰ ਦੇ ਪੁਲਰ ਨਾਲ ਦਿਨ ਰੱਬੂ ਤਾਂ ਮੰਗਲ ਦੀ ਵੀ ਤੁਰਿਆ ਫਿਰਿਆ ਆ ਤੇ ਹੁਣ ਸਰਕਾਰ ਬਣਨ ਤੋਂ ਬਾਅਦ ਕਿਸੇ ਨੇ ਸਾਡਾ ਸਹਾਰਾ ਨਹੀਂ ਲਈ ਅੱਜ ਮੈਨੂੰ ਤਿਆਰੀ ਕਰਕੇ ਆਪਣੇ ਕੰਨ ਦਾ ਇਲਾਜ ਕਰਾਉਣ ਵਾਸਤੇ ਦੈਨਰਾ ਮੈਨੂੰ ਤੂੰ ਪੇਮਾਰ ਕੇ ਪਾਪ ਪਾਸ਼ੂ ਦਾ ਪੈਦਾ ਨੋਰ ਕਾ ਮੂਨ ਵਸੇ ਜੋੜ ਰਹੇ ਆ ਮਾਛੋ ਵੀਰਾ ਆਪ ਜੀ ਨਾਤਿਰ ਕੇ ਇਮਤੀ ਕਰਦਾ ਇਕ ਮਾਦਾ ਸਾਰ ਅਮੀਸ਼ਾਰੀ ਸਿਖਾਂ ਆਜ ਤੁਸੀਂ ਆਪਣੇ ਪ੍ਰਾਦੀ ਬਾਫੜ ਹੋ ਗਏ ਤਾਂ ਸੀ ਤੁਹਾਡੇ ਲਈ ਜਦੋਂ ਲੜ ਪਈ ਤਾਂ ਨਹੀਂ ਲਿਦੇ ਨਾ ਰਹਾ ਹਜ਼ਾਰਾਂ ਆ ਤੇ ਮੇਰੇ ਕੰਨ ਦੇ ਲਾਚ ਵਾਸਤੇ ਮੈਨੂੰ 6 ਲੱਖ ਰੁਪਏ ਦੀ ਲੋੜ ਹੈ ਜਾਂ ਫਿਰ ਮੈਨੂੰ ਪਾਇਆ ਜਾ ਤੇ ਕਾਨੂੰਨੀ ਵਿੱਚ ਇਹ ਚੇਤ ਕਰ ਦਿਓ ਜੋ ਮੈਂ ਕਿਸੇ ਦੇ ਵਾਸ਼ ਨੂੰ ਕੇ ਵੀ ਹੱਸਾ ਆਸਾ ਕਿੜਤਾ ਹਾਂ ਹਾਂ ਆ ਤੇ ਜੇ ਮੇਰੇ ਕੰਨ ਦੇ ਲਾ 6 ਲੱਖ ਤੁਸੀਂ ਮੇਰੀ ਮਦਦ ਕਰ ਦੋਗੇ ਆ ਤੇ ਮੇਰੇ ਪਰਿਵਾਰ ਵੀ ਖੁਸ਼ ਹੋਵੇਗਾ ਆ ਤੇ ਮੈਂ ਹੋ ਵੀ ਲੋਟਵਾ ਦਾ ਦੀ ਸੇਵਾ ਕਰ ਸਕਾਂ ਮੈਂ ਤੇ ਕਰਦਾ ਜੋ ਵਾਦ ਅਸਾਰ ਦੀ ਸੇਵਾ ਕਰਦਾ ਉਹ ਵੀ ਕਰਦਾ ਰਹਾਂਗਾ ਹਾਂ ਤਾਂ ਜੋ ਲੋੜ ਵਾਦਾ ਜੀ ਬਾਕੀ ਤੂ ਵੀ ਮੈਂ ਕਰਤਾ ਨਾ ਹਾਂ ਕਿੰਨਾ ਚਿਹਰੇ ਮੈਨੂੰ ਗੁਰੂ ਸਾਹਿਬ ਜੀ ਦਾ ਮੇਰੇ ਸਿਰ ਤੇ ਮਰੇ ਆਜ ਵੀਰ ਮੈਂ ਆਤੀਏ ਕੀ ਬੇਨਤੀ ਕਰਦਾ ਜੇ ਤੁਸੀਂ ਮੇਰੇ ਕੰਨ ਦਾ ਇਲਾਜ ਕਰਵਾਉਂ ਚਾਹਦੇ ਹੋ ਤਾਂ ਮੇਰੀ ਮਦਦ ਕਰ ਦਿਓ ਮੈਂ ਵੀ ਤੁਹਾਡਾ ਵੀਰਾਂ ਪਿਆਰਾਂ ਦਾ ਵੀਰਾਂ ਆਜ ਮੈਂ ਤੁਹਾਨੂੰ ਆਪਣੇ ਭਾਦੀ ਮਾਫੜਨੇ ਵਾਸਤੇ ਬੇਨਤੀ ਕਰ ਰਿਹਾ ਆਪਣਾ ਕੰਨ ਦਾ ਇਲਾਜ ਵਾਸਤੇ ਆਹ ਵੇਖੋ ਕਿੰਨਾ ਹਾਲ ਵਿੱਚ ਮੈਂ ਕਿੰਨੇ ਸਿੱਕੀ ਸੋਈ ਦਾ ਸਾਸ਼ ਜੁਦਾ ਰਹੇ ਆ ਪਰ ਕੰਨ ਦਾ ਇਲਾਜ ਹੁਣ ਕਰਕੇ ਮਜਬੂਰੀ ਮੈਨੂੰ ਦਿਨ ਦਿਹਾੜੇ ਵਿੱਚ ਤੁਹਾਡੀ ਕਰਨੇ ਮਜਬੂਰ ਹੋ ਗਿਆ ਪਰ ਮੇਰੇ ਕੰਨਾਂ ਤੋਂ ਸੁਣਦਾ ਨਹੀਂ ਜੇ ਕੋਈ ਵੀ ਮੈਨੂੰ ਕੋਈ ਬੁਲਾਵੇ ਕੋਈ ਕੋਚ ਆਕੇ ਫਿਰ ਮੈਨੂੰ ਮਿਸੇ ਵੀ ਘਰੋਂ ਭਜਾ ਦੇਣ ਦੇ ਨੇ ਕੇ ਅੰਦਰ ਤੈਨੂੰ ਛੋਂਦਾ ਕੁਝ ਹੈ ਨਹੀਂ ਫਿਰ ਤੇਰੇ ਕੰਮ ਦਾ ਕੀ ਫਾਇਦਾ ਫਿਰ ਅਗਲੇ ਤੋਏ ਬਾਕੀ ਜਵਾਲ ਤੇ ਮਾਂ ਮਵੀ ਕਿਸੇ ਮਾਂ ਦਾ ਪੁੱਤ ਆ ਆਪਣੇ ਪੈੰਦਾ ਆ ਪ੍ਰਾ ਹਾਂ ਮਾਂ ਵੀ ਆਪਣਾ ਘਰ ਦਾ ਗੁਜਾਰਾ ਚਲਾਉਣਾ ਆ ਤੇ ਭਾਵੇਂ ਮੈਂ ਤੁਹਾਡੀ ਮੈਨੂੰ ਬਹੁ ਲੋੜ ਪੈ ਗਈ ਹੈ ਤੁਹਾਡੀ ਮੇਰੇ ਕੰਨ ਦਾ ਇਲਾਜ ਕਰਾ ਦਿਓ ਤਾਂ ਮੈਂ ਵੀ ਤੁਹਾਡਾ ਵੀਰ ਹੋ ਕੇ ਤੁਹਾਡੀ ਨਾ ਚੰਗੀ ਸੇਵਾ ਕਰਾਂ ਵਾਹਿਗੁਰੂ ਜੀ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ